ਲੋ ਭਰਾ।
ਦੁੱਧ 100 ਗ੍ਰਾਮ ਉੱਤੇ ਹੀ ਉਤਰੂ ਜੀ, ਘੱਟ ਨਹੀਂ ਉਤਰੂ।
ਠੀਕ ਆ, ਲੇਵੇ ਵਾਲਾ ਪੂਰਾ ਟੌਪ ਦਾ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ, ਲੇਵਾ ਵੀ ਕੁਆਲਿਟੀ ਵਾਲਾ, ਬੁੰਦਮਾ ਲੇਵਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਭਰਾ। ਠੀਕ ਹੈ ਜੀ, ਮਗਰ ਹੈਗਾ ਕੱਟਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀਆਂ ਸੂਈਆਂ ਤਿੰਨ ਮੱਝਾਂ, ਠੀਕ ਹੈ ਜੀ, ਵਿਕਾਊ ਨੇ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੰਦਰ ਸਿੰਘ ਜੀ।
ਪਿੰਡ?
ਪਿੰਡ ਸਹਿਣਾ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਆ,
ਇਧਰੋਂ ਭਦੌੜ ਨੇੜੇ ਲੱਗਦਾ ਜੀ, ਇਧਰੋਂ ਪੱਖੋ ਕੈਂਚੀਆਂ ਦੇ ਵਿਚਾਲੇ ਆ ਜੀ ਸਹਿਣਾ ਪਿੰਡ ਭਦੌੜ ਦੇ ਇੱਧਰ।
ਠੀਕ ਹੈ ਜੀ। ਕਿੰਨੀਆਂ ਮੱਝਾਂ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲ ਤਿੰਨ ਹੈ ਜੀ।
ਠੀਕ ਆ, ਕਿੱਥੋਂ ਵਾਲੀਆਂ ਇਹ?
ਇਹ ਆਹ ਦੋਨੇ ਹਰਿਆਣੇ ਚੋਂ ਆ ਗਿਆ ਜੀ, ਉਹ ਇੱਧਰ ਹੋਈ ਹੈ।
ਹਾਂਜੀ, ਠੀਕ ਆ।
ਹਾਂਜੀ,
ਇਹਦੇ ਹਾਂ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਆ ਜੀ, ਹੁਣ 16 ਕਿਲੋ ਦੁੱਧ ਤਿਆਰ ਹੋ ਜੀ ਇਹਦੇ। ਅੱਜ 10 ਦਿਨ 12 ਦਿਨ ਹੋ ਗਏ ਸੂਈ ਨੂੰ।
ਲੀਟਰ ਵਾਲਾ ਕੰਡੇ ਵਾਲਾ?
ਹਾਂਜੀ, ਕੰਡੇ ਵਾਲਾ।
ਠੀਕ ਆ। ਤੇ ਬੱਚਾ ਕਰਮਾਂ ਵਾਲੇ ਦੇ ਕੀ ਹੈ ਜੀ?
ਕੱਟਾ ਜੀ ਇਹਦੇ ਮਗਰ।
ਬੜਾ ਸਾਈਡ ਲਓ ਜੀ, ਤੋਰ ਦੋ ਭਰਾ ਨੂੰ।
ਚੱਲ ਤੋਰ ਤੋਰ।
ਲਓ ਜੀ, ਚੈੱਕ ਕਰ ਸਕਦੇ ਹੋ, 16 ਲੀਟਰ ਬਾਈ ਕਹਿੰਦਾ ਕੰਡੇ ਵਾਲਾ, ਚਾਹੇ ਦੋ ਡੰਗ ਚੋਲੇ ਜੀ।
ਹਾਂਜੀ, ਦੋ ਦੇ ਵੀ ਤਿੰਨ ਡੰਗ ਚੋਲੇ ਬੰਦਾ, ਦੁੱਧ 'ਚ ਨਹੀਂ ਕੋਈ ਫਰਕ ਹੋ ਜੀ ਜਮਾ।
ਠੀਕ ਆ। ਲੋ ਭਰਾ।
ਦੁੱਧ 100 ਗ੍ਰਾਮ ਉੱਤੇ ਹੀ ਉਤਰੂ ਜੀ, ਘੱਟ ਨਹੀਂ ਉਤਰੂ।
ਠੀਕ ਆ, ਲੇਵੇ ਵਾਲਾ ਪੂਰਾ ਟੌਪ ਦਾ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ, ਲੇਵਾ ਵੀ ਕੁਆਲਿਟੀ ਵਾਲਾ, ਬੁੰਦਮਾ ਲੇਵਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਭਰਾ। ਠੀਕ ਹੈ ਜੀ, ਮਗਰ ਹੈਗਾ ਕੱਟਾ ਇਹਦਾ।
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਆ, ਜਾਇਜ਼ ਹੀ ਹੋਊਗਾ?
ਹਾਂਜੀ, ਜੈ ਜੀ ਹੋਊਗਾ। ਫੋਨ ਨੰਬਰ ਆਪਣਾ ਹੈਗਾ ਜੀ 98727 ਜੀ 12881।
ਹਾਂਜੀ, ਦੱਸ ਦਿਓ। ਠੀਕ ਹੈ ਜੀ। ਹਾਂ, 2 ਨੰਬਰ।
ਦੋ ਨੰਬਰ ਥੱਲੇ ਵੀ, ਇਹਦੇ ਥੱਲੇ ਵੀ 16 ਕਿਲੋ ਦੁੱਧ ਆ ਜੀ, ਦੂਜਾ ਸੂਆ ਜੀ, ਮਗਰ ਕੱਟਾ ਜੀ, ਤੇ ਇਹ ਵੀ ਹਰਿਆਣੇ ਚੋਂ ਆਈ ਜੀ।
ਹਾਂਜੀ ਹਾਂਜੀ, ਠੀਕ ਆ। ਇਹ ਵੀ ਹਰਿਆਣੇ ਚ, ਦੂਜਾ ਸੂਆ ਝੋਟੀ।
ਹਾਂਜੀ ਹਾਂਜੀ, ਦੂਜਾ ਸੂਆ।
ਲੋ ਭਰਾ,
ਐ ਸਾਹ ਕਾਲੀਆਂ ਜੀ, ਭੋਰਾ ਵੀ ਚਿੱਟਾ ਕਿਤੇ ਵਾਲ ਨਹੀਂ ਜੀ ਦੋਨਾਂ ਦੇ।
ਬੱਚਾ ਕੀ ਮਗਰੇ?
ਇਹਦੇ ਮਗਰ ਕੱਟਾ ਜੀ।
ਕੱਟਾ ਬਹੁਤ ਸੋਹਣਾ ਭਰਾ।
ਹਾਂਜੀ
ਠੀਕ ਆ। ਲੋ ਜੀ, ਜੈਡ ਬਲੈਕ ਪੂਛ ਆ ਇਹਦੀ ਹਨਾ। ਤੋਰ ਦੋ ਭਰਾ, ਇਧਰ ਨੂੰ ਤੋਰ ਦੋ, ਤੋਰ ਦੋ, ਤੋਰ ਦੋ ਪੁੱਤ।
ਹਾਂਜੀ, ਲਿਆ ਤੋਰ।
ਲੈ ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ। ਲਓ ਜੀ, ਥੋੜਾ ਹਨੇਰਾ ਹੋ ਗਿਆ ਸਾਹਮਣਾ ਕਰਕੇ, ਤਾਂ ਕਰਕੇ ਭਰਾ।
ਹਾਂ, ਹਨੇਰਾ ਜਿਹਾ ਬਣਿਆ।
ਲਓ ਜੀ, ਝੋਟੀ ਦਾ ਕੱਦ ਬੈੱਡ ਸੁੱਖ ਨਾਲ ਚੰਗੀ ਪਲੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਪੀੜੀ ਦੇ ਪਾਵਾਂ ਵਾਂਗੂ ਥਣ ਭਰਾ। ਇੱਥੇ ਨਾਲ ਲਿਆ ਭਰਾ, ਲਿਆਓ।
ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਤਿੰਨ ਡੰਗ ਚੋ।
ਧਾਰ ਧੂਰ ਬਹੁਤ ਪੋਲੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੰਗੀ ਪਲੀ ਪਲੂਸੀ ਆ, ਦੂਜੇ ਸੂਏ ਝੋਟੀ ਆ। ਥਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ ਫਿਰ ਦੁਬਾਰੇ। ਲਓ ਜੀ।
ਧਾਰ ਤਾਂ ਇੰਨੀ ਪੋਲੀ ਹੈ ਜੀ, ਆਪਣਾ ਬੱਚਾ ਇਹੀ ਚੋਂਦਾ ਜੀ ਧਾਰਾਂ ਤੋਂ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਠੀਕ। ਹਾਂਜੀ ਵੀ 3 ਨੰਬਰ।
3 ਨੰਬਰ, ਇਹਦੇ ਥੱਲੇ ਵੀ 15 ਤੋਂ 16 ਕਿਲੋ ਦੁੱਧ ਹੋਊ ਜੀ।
ਹਾਂਜੀ।
ਇਹ ਇਧਰੋਂ ਹੀ ਲਈ ਵੀ ਹੈ ਜੀ, ਆਪਣੀ ਪਿੰਡੋਂ ਹੀ ਲਈ ਵੀ ਹੈ।
ਹਾਂਜੀ।
ਤੇ ਸੂਈ ਨੂੰ ਇਹਨੂੰ ਹੋ ਗਏ 7-8 ਦਿਨ ਜੀ।
ਜੈਡ ਬਲੈਕ ਪੂਸੇ ਦੀ ਆ।
ਹਾਂਜੀ, ਜੈਡ ਬਲੈਕ ਹੈ ਵੀ।
ਬੱਚਾ ਬਾਈ ਕੀ ਹੈ ਇਹਦੇ ਮਗਰ?
ਬੱਚੇ ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਕੱਟੇ ਹੀ ਆ ਸਾਰੇ ਕਰਮਾਂ ਵਾਲਿਆਂ ਨੇ। ਚਲੋ ਕੋਈ ਨਾ, ਤੋਰ ਦੋ ਭਰਾ।
ਧਾਰ ਧੂਰ ਇਹਦੀ ਵੀ ਬਹੁਤ ਵਧੀਆ ਪੋਲੀ ਧਾਰ ਆ ਜੀ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ।
ਇੱਧਰ ਨੂੰ ਤੋਰ ਲਾ ਲੰਮੀ ਜੀ, ਉਧਰੋਂ ਫਿਰ ਲੈ।
ਲਓ। ਕੱਦ ਕਾਠ ਸਨੱਖ ਪੁਣਾ, ਚੰਗੀ ਪਲੀ ਪਲੋਸੀ ਭਰਾ।
ਲੇਵੇ ਲੂਵੇ ਦੀ ਵੀ ਬਹੁਤ ਸਾਫ਼ ਆ ਜੀ।
ਠੀਕ ਆ, ਥਣ ਥਣ ਬਹੁਤ ਸੋਹਣਾ ਲੱਗਿਆ ਭਰਾ ਇਹਦੇ।
ਥਣ ਧਾਰ ਐਨ ਇੱਕ ਨੰਬਰ ਹੈ।
ਠੀਕ ਹੈ ਜੀ। ਲਓ ਜੀ, ਲਓ ਜੀ, ਚੰਗੀਆਂ ਪਲੀਆਂ ਪਲੋਸੀਆਂ ਝੋਟੀਆਂ। ਲਓ ਜੀ, ਥਣ ਤੁਹਾਨੂੰ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਆ। ਲੋ ਭਰਾ, ਤਿੰਨੇ ਝੋਟੀਆਂ ਟੌਪ ਕੁਆਲਿਟੀ ਦੀਆਂ ਬਾਈ ਕੋਲ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦਿਓ। ਰੇਟ ਬਾਈ ਜੀ ਕਹਿੰਦਾ ਫੋਨ ਤੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.